ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ ਕਿ ਅ, ਕਿਉਂਕਿ ਇੱਧਰਲੀ ਸਾਈਡ ਜਿਹੜੀ ਹੈਗੀ ਆ ਸਰਾਂ ਮਹੱਲੇ ਦੀ ਉੱਚੀ ਆ ਸਟੇਸ਼ਨ ਵੱਲ ਨੂੰ, ਸੋ ਲੇਕਿਨ ਦੱਸਿਆ ਜਾ ਰਿਹਾ ਵੀ ਕਿ ਇੱਧਰ ਵੀ ਜਿਹੜਾ ਪਾਣੀ ਦਾ ਲੈਵਲ ਵੱਧਦਾ ਜਾ ਰਿਹਾ ਫੁੱਟ ਬਾਈ ਫੁੱਟ, ਕਿਉਂਕਿ ਪਾਣੀ ਜਿਹੜਾ ਵਧਣ ਦਾ ਨਾਂ ਜਿਹੜਾ ਕਹਿੰਦੇ ਵੀ ਰੁਕਣ ਦਾ ਨਾਂ ਨਹੀਂ ਹੈਗਾ, ਉਹ ਲੈਵਲ ਵੱਧਦਾ ਜਾ ਰਿਹਾ, ਘਰਾਂ ਦੇ ਅੰਦਰ ਅ, ਵੜਦਾ ਜਾ ਰਿਹਾ ਪਾਣੀ। ਸੋ ਤੁਸੀਂ ਇਹ ਸਾਰੀਆਂ ਤਸਵੀਰਾਂ ਦੇਖ ਰਹੇ ਹੋ ਸਾਡੇ ਚੈਨਲ VISHAV BHARAT TV ਰਾਹੀਂ। ਅ, ਗੱਲਬਾਤ ਕਰਦੇ ਹਾਂ। ਹਾਂਜੀ, ਕੀ ਕਹਿਣਾ ਚਾਹੋਗੇ ਵੀ ਪਾਣੀ ਕਿੰਨੇ ਕੁ ਵਜੇ ਪਹੁੰਚਿਆ ਇੱਥੇ?
ਇਹ ਜੀ ਕਾਫੀ ਪਾਣੀ ਪਹੁੰਚ ਗਿਆ, ਇਹ ਤਕਰੀਬਨ ਦਸ ਸਾਢੇ ਦਸ ਵਜੇ ਜ਼ਿਆਦਾ ਪਹੁੰਚਿਆ।
ਅੱਛਾ ਜੀ।
ਹਾਂਜੀ।
ਅ, ਕਿਉਂਕਿ ਉੱਧਰਲੀ ਸਾਈਡ ਨੀਵਾਂ ਹੈਗਾ ਤੇ ਉੱਧਰ ਚਾਰ ਵਜੇ ਅ, ਦੱਸਿਆ।
ਉਧਰ ਪਹਿਲਾਂ ਸੀ, ਸਾਡੇ ਵੱਲ ਘੱਟ ਪਹਿਲਾਂ ਬਾਅਦ 'ਚ ਆਇਆ।
ਹਾਂਜੀ ਹਾਂਜੀ, ਕਿਉਂਕਿ ਇਹ ਉੱਚੀ ਸਾਈਡ ਹੈਗੀ ਆ।
ਹਾਂਜੀ, ਉੱਚੀ ਸਾਈਡ ਆ।
ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਮੌਕੇ 'ਤੇ ਸਾਡੇ ਸਰਾਂ ਮਹੱਲਾ ਵਾਰਡ ਨੰਬਰ ਅੱਠ ਦਾ ਜਾਇਜ਼ਾ ਲੈਣ ਆਏ ਆ।
ਜੀ, ਮਿਹਰਬਾਨੀ
ਹਜੇ ਤੱਕ ਇੱਥੇ ਕੋਈ ਸਰਕਾਰ, ਪੰਜਾਬ ਸਰਕਾਰ ਵੱਲੋਂ ਕੋਈ ਸਹੂਲਤ ਨਹੀਂ ਆਈ।
ਜੀ।
ਸਵੇਰੇ ਚਾਰ ਵਜੇ ਦਾ ਪਾਣੀ ਸਟਾਰਟ ਹੋ ਰਿਹਾ ਆ, ਜਿਹੜਾ ਇਹ ਪਾਣੀ ਆ ਚਾਰ ਵਜੇ ਤੋਂ ਬਾਅਦ ਜਿੱਦਾਂ ਜਿੱਦਾਂ ਹੌਲੀ ਹੌਲੀ ਸਮਾਂ ਗਿਆ, ਦਸ ਵਜੇ ਤੱਕ ਇਹ ਪੂਰਾ ਫੁੱਲ ਹੋ ਗਿਆ।
ਜੀ। ਜੀ।
ਹੁਣ ਇੰਨੀਆਂ ਕੁ ਵੀਡੀਓ ਹੋਰ ਅਪਲੋਡ ਕਰ ਚੁੱਕੇ ਆ ਕਿ ਸਰਕਾਰ ਦਾ ਨੁਮਾਇੰਦਾ ਪੰਜਾਬ ਸਰਕਾਰ ਵੱਲੋਂ ਕੋਈ ਹਜੇ ਤੱਕ ਦੇਖਣ ਵੀ ਨਹੀਂ ਆਇਆ।
ਜੀ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਰਿਸਪਾਂਸ ਨਹੀਂ, ਕੋਈ ਕਾਲ ਕੀਤੀ ਗਈ ਹੈਗੀ ਹੈ?
ਕਾਲਾਂ ਸਰ, ਪੂਰਾ ਮਹੱਲਾ ਹੁਣ ਕਾਲਾਂ 'ਤੇ ਹੀ ਆ, ਹੈਲਪ ਲਈ ਸਾਰੇ ਤੁਹਾਨੂੰ ਪਤਾ ਕਿੱਥੇ ਕਿੱਥੇ ਸਾਰੇ ਕਾਲਾਂ ਹੀ ਕਰਦੇ ਹੁੰਦੇ ਆ।
ਜੀ।
ਮਹੱਲੇ ਵਾਲਿਆਂ ਨੇ ਬਹੁਤ ਕਾਲਾਂ ਕੀਤੀਆਂ, ਪਰ ਬਸ ਆ ਰਹੇ ਆ, ਨਹੀਂ ਆ ਰਹੇ ਆ, ਕੀ ਹੋਇਆ, ਅਜੇ ਤੱਕ ਤਾਂ ਕੋਈ ਨਹੀਂ ਆ ਰਿਹਾ। ਤਿੰਨ ਵੱਜ ਚੁੱਕੇ ਆ ਸ਼ਾਮ ਦੇ।
ਕਿਸੇ ਨੇ ਕਹਿ ਸਕਦੇ ਹਾਂ ਵੀ ਕਿਸੇ ਨੇ ਕੋਈ ਸਾਰ ਨਹੀਂ ਲਈ ਹੈ ਅਜੇ ਤੱਕ।
ਪਾਣੀ ਨਹੀਂ ਨਹੀਂ, ਕੋਈ ਸਾਰ ਨਹੀਂ ਲੈ ਰਿਹਾ ਜੀ ਬਿਲਕੁਲ
ਤੇ ਇੱਥੋਂ ਪਤਾ ਲੱਗਦਾ ਹੈ ਵੀ ਕਿ ਅ, ਕੇਸ ਲੈਵਲ ਤੱਕ ਜਿਹੜਾ ਹੈਗਾ ਆ ਅ,
ਜੀ। ਬੁਰਾ ਹਾਲ ਹੈ ਜੀ ਬਿਲਕੁਲ। ਸਰਾਂ ਮਹੱਲਾ ਸਾਡੇ ਵੱਲ ਤਾਂ ਕੋਈ ਆ ਕੇ ਹੀ ਨਹੀਂ ਰਿਹਾ ਜੀ। ਸਿਰਫ ਕੀ ਕਹਿ ਸਕਦੇ ਆਪਾਂ, ਦੱਖਣੀ ਅੱਡਾ ਬਸ ਸ਼ਹਿਰ ਦੇ ਹਾਲਾਤ ਦਿਖਾਉਂਦੇ ਰਹਿੰਦੇ ਆ।
ਜੀ
ਇੱਧਰ ਜਿਹੜਾ ਸ਼ਹਿ ਰੇਲਵੇ ਸਟੇਸ਼ਨ ਵੱਲ ਕੋਈ ਨਹੀਂ ਆ ਕੇ ਰਾਜੀ ਹੈਗਾ ਜੀ।
ਜੀ। ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਜੀ ਹੁਣ ਕੀ ਕਹਿਣਾ ਹੈ, ਕਹਿ ਕਹਿ ਕੇ ਥੱਕ ਚੁੱਕੇ ਆ।
ਜੀ।
ਹੁਣ ਕਹਿਣ ਲਈ ਕੋਈ ਗੱਲ ਬਚੀ ਨਹੀਂ ਵੀ ਕੀ ਕਹਿ ਲਈਏ, ਹਾਲਾਤ ਤੁਹਾਡੇ ਸਾਹਮਣੇ ਆ ਜੀ।
ਤੇ ਵੋਟਾਂ ਦੇ ਸਮੇਂ ਕੀ ਆ, ਕਿਉਂਕਿ ਵੋਟਾਂ ਦਾ ਮਾਹੌਲ ਜਿਹੜਾ ਹੈਗਾ ਆ ਅ, ਜਲਦ ਹੀ ਲਾਗੇ ਆ ਰਿਹਾ ਹੈ, ਸੋ ਇਸ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ। ਵੋਟਾਂ ਸਿਰਫ ਉਹ ਉਹ ਇੱਕ ਮਹੀਨਾ ਹੀ ਸਿਰਫ ਚਹਿਲ ਪਹਿਲ ਹੁੰਦੀ ਹੈ ਜੀ, ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਪਰ ਲਾਸਟ ਵਿੱਚ ਆਪਾਂ ਸਾਰਿਆਂ ਨੂੰ ਪਤਾ ਵੀ ਹੁੰਦਾ ਕੁਛ ਨਹੀਂ।
ਜੀ।
ਉਹ ਤਾਂ ਸਿਰਫ
ਕੋਈ ਐਮਸੀ ਕਿਸੇ ਲੈਵਲ ਤੱਕ, ਜੇ ਛੋਟੇ ਲੈਵਲ ਤੋਂ ਵੀ ਆਪਾਂ ਸ਼ੁਰੂ ਕਰੀਏ, ਐਮਸੀ ਇੱਕ ਹੁੰਦਾ ਆ ਮਹੱਲੇ ਦਾ, ਵਾਰਡ ਦਾ ਜਿਹੜਾ ਵੀ, ਉਹ ਪਹੁੰਚਿਆ ਇੱਥੇ?
ਫਿਲਹਾਲ ਜੀ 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 ਬਿਲਕੁਲ, ਹਜੇ ਤੱਕ ਤਾਂ ਸਰ ਕੋਈ ਨਹੀਂ ਆਇਆ।
ਕੌਣ ਨੇ ਐਮਸੀ, ਕੌਣ ਨੇ ਜੀ?
ਐਮ ਸੀ ਅਮਰੀਕ ਥਿੰਦ। ਜੀ
ਤੋ ਕਹਿ ਸਕਦੇ ਹਾਂ ਵੀ ਕਿ ਕੋਈ ਵੀ ਹਜੇ ਤੱਕ ਇੱਥੇ ਤੁਹਾਡੀ ਸਾਰਿਆਂ ਦੀ ਸਾਰ ਲੈਣ ਵਾਸਤੇ, ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹੈਗੇ ਹਾਂ।
ਜੀ।
ਸੋ ਜਿਸ ਦਾ ਕਿ ਸਾਹਮਣੇ ਇਹ ਪ੍ਰਤੱਖ ਪ੍ਰਮਾਣ ਹੈਗਾ ਆ ਵੀ ਪਾਣੀ ਦਾ ਲੈਵਲ ਜਿਹੜਾ ਵੱਧਦਾ ਜਾ ਰਿਹਾ ਆ। ਸਾਰਿਆਂ ਨਾਲੋਂ ਉੱਚੀ ਜਗ੍ਹਾ ਗਿਣੀ ਜਾ ਰਹੀ ਹੈਗੀ ਹੈ ਸਟੇਸ਼ਨ ਦੇ ਲਾਗੇ ਸਾਈਡ। ਅਸੀਂ ਤੁਹਾਨੂੰ ਸਾਰੀਆਂ ਤਸਵੀਰਾਂ ਦਿਖਾ ਰਹੇ ਹੈਗੇ ਆ। ਪਾਣੀ ਦਾ ਜਿਹੜਾ ਆ ਲੈਵਲ ਇੱਧਰਲੀ ਸਾਈਡ ਤੋਂ ਮੈਂ ਤੁਹਾਨੂੰ ਦਿਖਾ ਦੇਵਾਂ ਕਿ ਜਿੱਥੇ ਤੱਕ ਨਿਗਾਹ ਜਾ ਰਹੀ ਹੈਗੀ ਆ, ਕਿਉਂਕਿ ਅੱਗੇ ਦੀਆਂ ਜਿਹੜੀਆਂ ਮੈਂ ਤੁਹਾਨੂੰ ਤਸਵੀਰਾਂ ਦਿਖਾ ਚੁੱਕਾ ਹੈਗਾ ਆ ਵੀ ਬਜ਼ੁਰਗਾਂ ਵਾਸਤੇ, ਮਰੀਜ਼ਾਂ ਵਾਸਤੇ ਜਿਹੜਾ ਆ ਜਾਣ ਵਾਸਤੇ ਵੀ ਬਹੁਤ ਔਖਾ ਹੈਗਾ ਅਤੇ ਕੋਈ ਕੋਈ ਸਾਧਨ ਨਹੀਂ, ਕੋਈ ਰਸਤਾ ਨਹੀਂ ਹੈਗਾ ਕਿ ਕਿਸੇ ਪਾਸੇ ਉਹ ਨਿਕਲ ਕੇ ਆਪਣਾ ਉਹ ਖਾਣ ਦਾ ਜਾਂ ਪੀਣ ਵਾਸਤੇ ਪਾਣੀ ਦੇ ਲਈ ਵੀ ਮੁਹਤਾਜ ਬੈਠੇ ਨੇ। ਸੋ ਲਾਈਟ ਜਿਹੜੀ ਹੈਗੀ ਆ ਉਹ ਵੀ ਬੰਦ ਹੋ ਚੁੱਕੀ ਹੈਗੀ ਆ। ਕੋਈ ਕਿਸੇ ਤਰ੍ਹਾਂ ਦਾ ਵੀ ਜਿਹੜਾ ਆਪਣਾ ਕੋਈ ਜੁਗਾੜ, ਕਿਸੇ ਸਾਈਡ ਲਾਈਟ ਦਿਨੇ ਜਲ ਰਹੀ ਹੈਗੀ ਆ ਅਤੇ ਕਿਸੇ ਸਾਈਡ ਬਿਲਕੁਲ ਹੀ ਲਾਈਟ ਨਹੀਂ ਹੈ, ਜਿਸ ਦੀਆਂ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹੈਗੇ ਆ ਮੁਹੱਲਾ ਸਰਾਂ ਤੋਂ ਨਕੋਦਰ ਦੇ ਵਿੱਚ।
ਪਾਣੀ ਦਾ ਫਲੋ ਸਰ ਵੱਧਦਾ ਹੀ ਜਾ ਰਿਹਾ ਹੈ ਮਹੱਲੇ ਵੱਲ।
ਆ ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ ਕਿ ਮੇਰੇ ਖਿਆਲ ਆ ਵੀ ਕਿ ਜਿਸ ਤਰ੍ਹਾਂ ਦੱਸਿਆ ਜਾ ਰਿਹਾ ਹੈ ਕਿ ਰਾਤ ਤੱਕ ਪਾਣੀ ਜਿਹੜਾ ਇੱਧਰ ਵੀ ਘਰਾਂ ਦੇ ਅੰਦਰ ਜਾ ਪਹੁੰਚਣਾ ਹੈ। ਸੋ ਕਿਉਂਕਿ ਨਕੋਦਰ ਦੇ ਵਿੱਚ ਪਾਣੀ ਦਾ ਨਿਕਾਸੀ ਜਿਹੜੀ ਹੈਗੀ ਆ ਕਿਸੇ ਪਾਸੇ ਵੀ ਨਹੀਂ ਹੈ। ਸੋ ਇਹ ਬਹੁਤ ਵੱਡੀ ਸਮੱਸਿਆ ਹੈਗੀ ਆ ਜੋ ਕਿ ਹਰ ਕੋਈ ਇਸ ਚੀਜ਼ ਨੂੰ ਜਾਣਦਾ ਹੈਗਾ, ਜਿਸ ਤਰ੍ਹਾਂ ਕਿ ਦੱਸਿਆ ਵੀ ਜਾ ਰਿਹਾ ਹੈ। ਸੋ ਇਹ ਸਾਰੀਆਂ ਤਸਵੀਰਾਂ ਅਸੀਂ ਤੁਹਾਨੂੰ ਆਪਣੇ ਚੈਨਲ VISHAV BHARAT TV ਰਾਹੀਂ ਦਿਖਾ ਰਹੇ ਸੀਗੇ। ਬਹੁਤ ਬਹੁਤ ਧੰਨਵਾਦ ਜੀ, thank you ਜੀ। ਸੋ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਪਾਣੀ ਜੋ ਕਿ ਕਿੱਥੇ ਕਿਸ ਲੈਵਲ ਤੱਕ ਪਹੁੰਚਿਆ ਹੋਇਆ ਹੈਗਾ। ਇਹ ਤੁਸੀਂ ਸਾਡੇ ਚੈਨਲ VISHAV BHARAT TV ਰਾਹੀਂ ਤਸਵੀਰਾਂ ਦੇਖ ਰਹੇ ਹੋ। ਕਿਉਂਕਿ ਮੈਂ ਜ਼ੂਮ ਕੀਤਾ ਹੈ, ਸੋ ਥੋੜ੍ਹਾ ਜਿਹਾ ਤੁਹਾਨੂੰ ਲਾਗਿਓਂ ਮੈਂ ਕਿਹਾ ਦਿਖਾ ਦੇਵਾਂ ਮੈਂ। ਸੋ ਇਹ ਜੋ ਕਿ ਬਹੁਤ ਹੀ ਦੂਰੋਂ ਮੈਂ ਜ਼ੂਮ ਕਰਕੇ ਦਿਖਾ ਰਿਹਾ ਸੀਗਾ ਤੁਹਾਨੂੰ ਤਸਵੀਰਾਂ। ਸੋ ਇਹ ਅੱਜ ਦਾ ਜੋ ਕਿ ਅੱਜ ਪਹਿਲੀ ਸਤੰਬਰ ਦੋ ਹਜ਼ਾਰ ਪੱਚੀ ਦੀਆਂ ਸਾਰੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹੈਗੇ ਆ ਕਿ ਜਿੱਥੇ ਤੱਕ ਨਿਗਾਹ ਜਾਰੀ ਹੈ। ਬਾਰਿਸ਼ ਦੱਸਿਆ ਜਾ ਰਿਹਾ ਹੈ ਕਿ ਬਾਰਿਸ਼ ਦਾ ਤੇ ਪਾਣੀ ਘੱਟ ਹੈ, ਲੇਕਿਨ ਇੱਧਰੋਂ ਉੱਧਰੋਂ ਜਿਹੜਾ ਆ ਕੁਛ ਨਹਿਰ ਟੁੱਟੀ ਆ ਜਾਂ ਕੁਛ ਖੱਤਿਆਂ ਵਿੱਚੋਂ ਪਾਣੀ ਆ ਰਿਹਾ ਆ। ਕਿਸ ਢੰਗ ਦੇ ਨਾਲ ਇਹ ਸਾਰਾ ਜੋ ਵੀ ਪਾਣੀ ਹੈ, ਪਾਣੀ ਦਾ ਜਲ ਸਤਰ ਆ, ਫੁੱਟ ਬਾਈ ਫੁੱਟ ਜਿਹੜਾ ਵੱਧਦਾ ਜਾ ਰਿਹਾ ਹੈਗਾ ਆ, ਕਿਉਂਕਿ ਇਹ ਘੱਟ ਨਹੀਂ ਰਿਹਾ, ਵੱਧ ਰਿਹਾ ਹੈਗਾ, ਕਿਉਂਕਿ ਕਿਸੇ ਪਾਸੇ ਵੀ ਨਿਕਾਸ ਜਿਹੜਾ ਹੈਗਾ ਪਾਣੀ ਦਾ ਨਹੀਂ ਹੈਗਾ। ਸੋ ਪ੍ਰਸ਼ਾਸਨ ਨੂੰ ਅ, ਇਹ ਗੁਹਾਰ ਲਗਾਈ ਜਾ ਰਹੀ ਹੈ ਕਿ ਕਿਸੇ ਤਰ੍ਹਾਂ ਇਸ ਪਾਣੀ ਦਾ ਜਿਹੜਾ ਨਿਕਾਸੀ ਕੀਤੀ ਜਾਵੇ। ਸੋ ਇਹ ਸਾਰੀਆਂ ਤਸਵੀਰਾਂ ਅਸੀਂ ਤੁਹਾਨੂੰ ਆਪਣੇ ਚੈਨਲ VISHAV BHARAT TV ਰਾਹੀਂ ਦਿਖਾ ਰਹੇ ਸੀਗੇ। ਬਹੁਤ ਬਹੁਤ ਧੰਨਵਾਦ। ਸੋ ਇਹ ਸਾਰੀਆਂ ਤਸਵੀਰਾਂ ਅਸੀਂ ਤੁਹਾਨੂੰ ਆਪਣੇ ਚੈਨਲ VISHAV BHARAT TV ਰਾਹੀਂ ਦਿਖਾ ਰਹੇ ਸੀਗੇ। ਬਹੁਤ ਬਹੁਤ ਧੰਨਵਾਦ।